ਧੰਨਵਾਦ ਜੋ ਤੁਸੀਂ ਪੰਥਕ ਇਕੱਤਰਤਾ ਦੀ ਆਵਾਜ਼ ਸੁਣੀ ਆਏ ਹੋ, ਪਰ ਯਾਰ ਹਜੇ ਗਿਣਤੀ ਘੱਟ ਆ, ਬਹੁਤ ਆਉਣਾ ਚਾਹੀਦਾ ਸੀ, ਬਹੁਤ। ਇਹਨਾਂ ਦਾ ਫੋਟੋਆਂ ਖਿਚਾਉਣ ਵਾਲੇ ਹੁੰਦੇ ਸੀ ਭਾਊ ਨਾਲ। ਹਜੇ ਵੀ ਘਾਟ ਆ, ਹੋਰ ਜਾਗੋ, ਹੋਰ ਆਓ। ਜਿੰਨਾ ਤੁਸੀਂ ਆਓਗੇ ਓਨੀ ਹੀ ਇਹ ਸਰਕਾਰ ਹਿੱਲੂਗੀ। ਮੇਰੇ ਅੱਜ ਤੋਂ ਤਿੰਨ ਦਿਨ ਪਹਿਲਾਂ ਘਰੇ ਪੁਲਿਸ ਲੱਗ ਗਈ ਸੀ, ਸੀਆਈਡੀ। ਮੈਨੂੰ ਕਹਿੰਦੇ ਭਾਈ ਤੂੰ ਕਿੱਦੇ ਜਾਵੇਂਗਾ? ਮੈਂ ਹਮੇਸ਼ਾ ਸੱਚ ਬੋਲਦਾ ਹੁੰਦਾ, ਝੂਠ ਮੈਂ ਬੋਲਦਾ ਨਹੀਂ। ਪਹਿਲੀ ਵਾਰ ਝੂਠ ਬੋਲਿਆ, ਉਹ ਪੁਲਿਸ ਵਾਲਿਆਂ ਨੂੰ ਵੀ ਪਤਾ, ਇੰਟੈਲੀਜੈਂਸ ਨੂੰ, ਮੈਂ ਸਤਾਰਾਂ ਨੂੰ ਸਵੇਰੇ ਹੀ ਜਾਊਂਗਾ। ਪਹਿਲਾਂ ਵੀ ਮੈਂ ਹੀ ਕਹਿੰਦਾ ਹੁੰਦਾ। ਉਹ ਕਹਿੰਦੇ ਚੱਲ ਠੀਕ ਆ, ਉਹਨਾਂ ਨੂੰ ਮੇਰੀ ਗੱਲ ਤੇ ਯਕੀਨ ਸੀ। ਮੈਂ ਪਰਸੋਂ ਹੀ ਨਿਕਲਿਆ ਰਾਤ, ਕੱਲ ਮੈਂ ਕੌਮੀ ਇਨਸਾਫ ਮੋਰਚੇ 'ਚ ਵਗ ਗਿਆ। ਉਹ ਵਿਚਾਰਿਆਂ ਨੂੰ ਐਂ ਸੀ ਵੀ ਝੋਟਾ ਤਾਂ ਸੱਚ ਬੋਲਦਾ, ਹੁਣ ਮੈਂ ਯਾਰ ਇੱਥੇ ਆਪਦੇ ਜੇ ਫਿਰ ਦੋਖੀ ਥੋੜੀ ਬਣਨਾ, ਪੰਥ ਇਕੱਤਰਤਾ ਚਲਾਉਣਾ, ਤਾਂ ਸੌਰੀ ਹੈ ਝੂਠ ਬੋਲਿਆ ਗਿਆ, ਗੱਲ ਕਰ ਇੱਥੇ ਆ ਗਿਆ। ਹਰੇਕ ਸਿੱਖ ਦਾ, ਹਰੇਕ ਸਿੱਖ ਪਰਿਵਾਰ ਦਾ ਫਰਜ਼ ਹੈ ਜਦੋਂ ਪੰਥਕ ਇਕੱਤਰਤਾ ਹੁੰਦੀ ਹੈ ਤਾਂ ਉੱਥੇ ਪਹੁੰਚਣਾ। ਇਹ ਗੱਲਾਂ ਅਸੀਂ ਆਪਦੇ ਪੇਜਾਂ ਥਰੂ ਬੋਲਣੀਆਂ ਸੀ, ਸਾਡੇ ਉਹ ਪੇਜ ਜੇ ਬੰਦ ਕਰਤੇ, ਫੇਰ ਵੀ ਅਸੀਂ ਬੋਲੀ ਗਏ। ਹੁਣ ਰਹਿ ਗਈ ਕੱਲੀ ਜ਼ਬਾਨ, ਇਹ ਵੀ ਵੱਢ ਲਓ। ਹਟਦੇ ਅਸੀਂ ਫੇਰ ਨਹੀਂ, ਫਿਰ ਹੱਥਾਂ ਨਾਲ ਨੌ ਘਰੂਟ ਮਾਰੀ ਜਾਇਆ ਕਰਾਂਗੇ, ਬੋਲਣੋਂ ਫੇਰ ਵੀ ਨਹੀਂ ਹਟਦੇ। ਸੋ ਗੱਲ ਆਏ ਆ ਭਾਈ ਵੀ ਬਾਈ ਕਹਿੰਦਾ ਕੁਛ ਬੋਲਣਾ ਨਹੀਂ ਜਿਆਦੇ, ਹੁਣ ਯਾਰ ਬੋਲੇ ਬਿਨਾਂ ਤਾਂ ਰਿਹਾ ਨਹੀਂ ਜਾਂਦਾ। ਸੱਚ ਤਾਂ ਬੋਲਣਾ ਪੈਂਦਾ, ਸੱਚ ਕੌੜਾ ਹੁੰਦਾ, ਚੁੱਭਦਾ। ਜੇ ਸੱਚ ਬੋਲਾਂਗੇ ਸੱਚ ਕੌੜਾ ਹੋ ਚੁਭੂ। ਹੁਣ ਇਹ ਮੁੰਡੇ ਨੇ ਤੀਹ ਚਾਲੀ ਮੁੰਡੇ ਨੇ ਸਟਾਰਟਿੰਗ ਤੋਂ, ਜਿੱਦੇ ਤੋਂ ਸ਼ੁਰੂਆਤ ਹੋਈ ਆ, ਮਾਤਾ ਨੇ ਅਰਦਾਸ ਕਰਨੀ ਸ਼ੁਰੂ ਹੋਈ ਹੈ, ਇਹ ਸਾਰੇ ਮੁੰਡੇ ਚਾਲੀ ਮੁੰਡੇ ਨੇ ਕੁੱਡਤਾਂ ਤੋਂ ਨੇ, ਝਨੀਰ ਤੋਂ ਨੇ, ਮਾਨਸਾ ਤੋਂ ਨੇ, ਜਿਵੇਂ ਸ਼ਮਸ਼ੇਰ ਹੋ ਗਿਆ, ਪ੍ਰਦੀਪ ਬਾਬਾ ਹੋ ਗਿਆ, ਇੰਦਰ ਹੋ ਗਿਆ, ਜਿੰਨੇ ਵੀ ਸਿੰਘ ਨੇ ਸਾਰੇ, ਗੋਰਾ ਹੋ ਗਿਆ ਡਰਾਈਵਰ ਵਿਚਾਰਾ, ਗਰੀਬ ਘਰਾਂ ਦੇ ਮੁੰਡੇ ਨੇ ਸਾਰੇ ਪਹਿਲੇ ਦਿਨ ਤੋਂ ਨਾਲ ਨੇ ਤੇ ਉਹਦੇ ਤੋਂ ਉਰੀ ਨੇ। ਕਣਕਾਂ ਕੁਣਕਾਂ ਨੂੰ ਵੀ ਯੂਰੀਆ ਜਾਰੀਆ ਹੋਰ ਹੀ ਸੁੱਟ ਕੇ ਆਉਂਦਾ ਰਿਹਾ ਸਪਰੇਆਂ ਵੀ ਦੋ ਦੋ ਕਿੱਲਿਆਂ ਦੇ ਮਾਲਕ ਨੇ, ਗੱਲ ਗਲਾ ਗਏ। ਇਹ ਮੈਂ ਉਰੇ ਛੱਡੇ ਹੋਏ ਨੇ। ਹੁਣ ਸੁਣ ਲਓ ਗੱਲ, ਪਹਿਲਾਂ ਤਾਂ ਆਪਾਂ ਕੌੜੀ ਗੱਲ ਕਰਦੇ ਹਾਂ। ਇਹ ਆਪਾਂ ਉਰੇ ਛੱਡੇ ਹੋਏ ਨੇ, ਛੱਡੇ ਹੋਏ ਕੀ ਬਾਚ ਕਰਨ ਲਈ। ਹੁਣ ਪਰਿਵਾਰ ਬੈਠਾ ਧਰਨੇ ਤੇ ਬਰੋਬਰ, ਜੇ ਉਹਦੇ ਕੋਈ ਸੌ, ਪੰਜ ਸੌ, ਹਜ਼ਾਰ, ਦੋ ਹਜ਼ਾਰ, ਦਸ ਹਜ਼ਾਰ ਦੇ ਜਾਂਦਾ, ਉਹ ਪਰਿਵਾਰ ਤੱਕ ਨਹੀਂ ਪਹੁੰਚਾਉਂਦੇ। ਇਹ ਬੰਦੇ ਅੱਖਾਂ ਕੈਮਰੇ ਨੇ, ਫੜ ਕੇ ਜੇਬ ਚ ਪਾ ਲਿਆ ਆਪਦੀ ਚ ਮੁੱਠੀ, ਵੀਡੀਓ ਬਣਾ ਰੱਖੀ ਇਹਨਾਂ ਨੇ ਤੀਹ ਚਾਲੀ ਬੰਦਿਆਂ ਦੇ। ਫਰਜ਼ ਕਿਹਨਾਂ ਦਾ? ਪਰਿਵਾਰਾਂ ਦਾ। ਪਰ ਚੋਰ ਵੀਡੀਓਆਂ ਨੇ ਮੇਰੇ ਕੋਲ ਸਾਰਿਆਂ ਦੀਆਂ, ਹਿਸਾਬ ਦਵਾਉਂਗਾ ਡਾਂਗ ਨਾਲ ਕੱਲੇ ਕੱਲੇ ਤੋਂ, ਚਾਹੇ ਕੋਈ ਵੀ ਹੋਵੇ। ਕੱਲੇ ਪਰਿਵਾਰ ਮਾਇਕ ਸਹਾਇਤਾ ਦੀ ਲੋੜ ਕਿਸ ਨੂੰ ਹੈ? ਜਿਹਨੇ ਧਰਨਾ ਚਲਾਉਣਾ ਫੜਾਉਂਦੇ ਨੇ। ਮੈਂ ਪਿਛਲੀ ਵਾਰ ਆਇਆ, ਮੈਨੂੰ ਇੱਕ ਮੁੰਡਾ ਆਸਟ੍ਰੇਲੀਆ ਤੋਂ ਬੋਲਿਆ, ਕਹਿੰਦਾ ਝੋਟੇ ਨੱਬੇ ਹਜ਼ਾਰ ਰੁਪਇਆ ਦਿੰਦਾ ਸੀ ਮੈਨੂੰ ਉੱਥੇ ਲੰਗਰ 'ਚ। ਮਾਂ ਬਈ ਮੈਨੂੰ ਕੋਈ ਲੋੜ ਨਹੀਂ ਪੈਸਿਆਂ ਦੀ, ਤੂੰ ਮਾਤਾ ਨੂੰ ਦੇ ਦੇ।
ਮਾਤਾ ਨੂੰ ਲੋੜ ਹੈ, ਮਾਤਾ ਨੇ ਚਲਾਉਣਾ। ਮੁੰਡਾ ਬੋਲ ਕੇ ਵੀ ਗਿਆ ਸੀ, ਉਹਦੀ ਘਰ ਵਾਲੀ ਬੱਚਾ ਵੀ ਸੀ। ਹੁਣ ਉਹ ਇਹ ਬੜੇ ਨੇ, ਮੋੜ ਕੇ ਜੇਲ੍ਹ ਚ ਪਾ ਲੈਂਦੇ ਨੇ ਬੰਦੇ, ਨਿਗਾਹ ਰੱਖਦੇ ਨੇ, ਮੈਨੂੰ ਦੱਸਦੇ ਨੇ। ਉਹਨਾਂ ਵੀਰਾਂ ਨੂੰ ਬੇਨਤੀ ਹੈ ਕਿ ਬੰਦੀ ਸਿੰਘ ਜੋ ਅੰਦਰ ਨੇ, ਉਹਨਾਂ ਦੀ ਇੱਕ ਇੱਕ ਘੜੀ ਸੌ ਸੌ ਵਰ੍ਹੇ ਬਰੋਬਰ ਹੈ, ਇੱਕ ਘੜੀ ਸੌ ਵਰ੍ਹੇ ਬਰੋਬਰ। ਤੇ ਤੁਸੀਂ ਉਹਨਾਂ ਦਾ ਪੈਸਾ, ਤੁਹਾਡੀਆਂ ਸੱਤ ਸੱਤ ਪੀੜ੍ਹੀਆਂ ਕੀੜੇ ਪੈ ਕੇ ਕਰਲਾਉਣਗੀਆਂ। ਤੁਸੀਂ ਇਹ ਕੰਮ ਨਹੀਂ ਕਰਨਾ ਕਿਸੇ ਨੇ ਵੀ। ਜੇ ਕਿਸੇ ਤੋਂ ਗਲਤੀ ਨਾਲ ਹੋ ਗਿਆ, ਚੁੱਪ ਕਰਕੇ ਪਰਿਵਾਰ ਨੂੰ ਫੜਾਓ। ਤੇ ਇਕੱਠ ਇਤੋਂ ਕਈ ਗੁਣਾ ਕਰਨਾ ਆਪਾਂ, ਹੋਰ ਕਰਨਾ। ਦੇਖੋ, ਇਹਦੇ ਉੱਤੇ ਕੀ ਦਾਰੂ ਛੇ ਸੌ ਨੜਿਨਵੇਂ ਕਿ ਦੋ ਸੌ ਨੜਿਨਵੇਂ, ਹਰੇਕ ਦਾ ਪੇਜ ਬੰਦ ਕਰ ਦਿੰਦੇ ਨੇ, ਫਿਰ ਗ੍ਰਿਫਤਾਰ ਕਰੀ ਜਾਂਦੇ ਨੇ। ਹੁਣ ਮੇਰੀ ਗੱਲ ਸੁਣੋ, ਭਾਨਾ ਗ੍ਰਿਫਤਾਰ ਕਰ ਲਿਆ ਵਿਚਾਰਾ, ਲੱਖਾ ਗ੍ਰਿਫਤਾਰ ਕਰ ਲਿਆ, ਮੈਨੂੰ ਵੀ ਫੜ ਲੈਂਦੇ। ਹੁਣ ਬਾਹਲੇ ਕਹਿਣਗੇ ਉੱਥੇ ਆਏ ਕਿਉਂ ਨਹੀਂ, ਇੱਕ ਦਿਨ ਪਹਿਲਾਂ ਆ ਜਾਂਦੇ, ਦੋ ਦਿਨ ਪਹਿਲਾਂ ਆ ਜਾਂਦੇ। ਬਾਈ, ਇੰਟੈਲੀਜੈਂਸੀ ਬਹੁਤ ਹੁਸ਼ਿਆਰ ਹੁੰਦੀ ਹੈ, ਇਹ ਫੜ ਲੈਂਦੀ ਹੈ। ਕਿਸੇ ਨੂੰ ਮਿਹਣਾ ਨਾ ਮਾਰਿਆ ਕਰੋ। ਉਹਨਾਂ ਉਹ ਵੀ ਉਰੇ ਆਉਂਦੀ ਸੀ ਤਾਂ ਹੀ ਫੜੇ ਨੇ ਰਾਹ 'ਚ। ਉਹਨਾਂ ਦਾ ਵੀ ਯੋਗਦਾਨ ਪੂਰਾ, ਉਹਨਾਂ ਨੇ ਪੂਰਾ ਪ੍ਰਚਾਰ ਕਰਿਆ ਦੋਨਾਂ ਨੇ, ਹਨਾ। ਫੇਰ ਇਕੱਠ ਹੋਣਾ ਜੇ ਹੋਰ ਬਹੁਤ ਇਕੱਠ ਹੋਣਾ। ਤੇ ਇੱਕ ਮੈਂ ਬੇਨਤੀ ਕਰਦਾ, ਆਪਾਂ ਜਲਦੀ ਤੋਂ ਜਲਦੀ ਇੱਕ ਝੰਡੇ ਥੱਲੇ ਇਕੱਠੇ ਹੋਈਏ। ਆਪਣੇ ਸਾਰੇ ਬੰਦੀ ਸਿੰਘ ਜਿੰਨੇ ਵੀ ਨੇ, ਭਾਈ ਹਵਾਰਾ, ਭਾਈ ਸ਼ਮਸ਼ੇਰ ਸਿੰਘ, ਭਾਈ ਜਗਤਾਰ ਸਿੰਘ ਤਾਰਾ, ਬਾਬਾ ਬਲਵੰਤ ਸਿੰਘ ਰਾਜੋਆਣਾ, ਭੁੱਲਰ ਸਾਹਿਬ, ਇਹਦਾ ਚਲੋ ਆਪਣੇ ਸ਼ਹੀਦ ਹੋ ਗਏ, ਜੱਗੀ ਜੌਲ ਖੰਡਾ, ਸਾਡਾ ਭਾਊ, ਸਾਰੇ ਬੰਦੇ। ਜਿਵੇਂ ਬਾਬੇ ਨੇ ਕਿਹਾ ਵੀ ਵੋਟਾਂ 'ਚ ਕੱਦ ਖੜਾ ਹੋਣ ਨਾਲ ਕੱਦ ਘਟਦਾ ਨਹੀਂ, ਨਹੀਂ ਘਟਦਾ, ਵੱਧਦਾ। ਪਰ ਕਿਹੜੀਆਂ ਵੋਟਾਂ 'ਚ ਮੈਂ ਕਹਿਣਾ, ਕਿਹੜੀਆਂ ਵੋਟਾਂ 'ਚ ਕੋਈ ਆਪਾਂ ਇਹਨਾਂ ਦੇ ਦਿੱਲੀ ਦੇ ਹੁਣ ਫਿਰ ਫਿਰ ਮੈਨੂੰ ਮੈਂ ਬੋਲਦਾ ਸਿੱਧਾ ਸੁਣੋ, ਆਪਣੀ ਸੁਪਰੀਮ ਪਾਵਰ ਹੈ ਅਕਾਲ ਤਖਤ। ਆਪਾਂ ਨੂੰ ਨਿਆਂ ਦੀ ਉਮੀਦ ਹੈ ਅਕਾਲ ਤਖਤ ਤੋਂ। ਜਿੱਦੇ ਨਿਆਂ ਮਿਲਿਆ ਅਕਾਲ ਤਖਤ ਦੇ ਹੁਕਮਾਂ ਨਾਲ ਮਿਲਣਾ ਹੈ ਸਿੱਖ ਨੂੰ। ਸੌ ਸਾਖੀ ਗੁਰੂ ਗੋਬਿੰਦ ਸਿੰਘ ਦੀ ਸੱਚ ਹੋਣੀ ਹੈ, ਗੁਰੂ ਗੋਬਿੰਦ ਸਿੰਘ ਦਾ ਕੱਲਾ ਕੱਲਾ ਬੋਲ ਸੱਚ ਹੋਣਾ ਹੈ। ਪਰ ਆਪਾਂ ਇਹਨਾਂ ਹਾਲਾਤਾਂ ਦੇ ਕਿਉਂ ਖੜੇ ਆ? ਇਸ ਦਾ ਇਹਦੇ ਚ ਰੋਲ ਕਿਹਦਾ ਹੈ? ਕੌਣ ਜ਼ਿੰਮੇਵਾਰ ਹੈ? ਦੇਖੋ, ਬਾਬਾ ਜੀ ਨੇ ਕਿਹਾ ਆਪਾਂ ਕੋਈ ਦੂਸ਼ਣਬਾਜ਼ੀ ਨਹੀਂ ਕਰਦੇ, ਪਰ ਸੱਚ ਜੋ ਹਰੇਕ ਹਿਰਦੇ 'ਚ ਹੈ, ਮੈਂ ਬੋਲਦਾ ਨਹੀਂ, ਤੁਹਾਡੇ ਬੋਲਾਂ ਤੇ ਆਪਣੇ ਆਪ ਆ ਗਿਆ, ਹਨਾ। ਕਿਉਂ ਬਾਬਾ ਜੀ ਨੇ ਸਾਡੇ ਬਹੁਤ ਹੀ ਸਤਿਕਾਰਯੋਗ ਨੇ, ਇਤਿਹਾਸਕਾਰ ਨੇ, ਬਹੁਤ ਹੀ ਵੱਡੇ ਇਤਿਹਾਸਕਾਰ ਨੇ, ਇਹਨਾਂ ਦਾ ਹੁਕਮ ਸਿਰ ਮੱਥੇ। ਗੱਲ ਕਰ ਬੋਲਣਾ ਸੀ, ਨਹੀਂ ਬੋਲ ਸਕਦੇ। ਦਰਦ ਹੈ ਯਾਰ, ਤਿੰਨ ਸੌ ਅਠਾਈ ਸਰੂਪਾਂ ਦਾ ਦਰਦ ਹੈ ਉਰੇ, ਇੱਥੇ ਦਰਦ ਹੈ, ਹਨਾ। ਬੇਅਦਬੀਆਂ ਦਾ ਦਰਦ ਹੈ, ਮਾਫੀਆਂ ਦਾ ਦਰਦ ਹੈ। ਆਪਾਂ ਯਾਰ ਉਹਨਾਂ ਨੂੰ ਹਟਾ ਕੇ ਇਹ ਬਿਠਾਉਣੇ ਨੇ ਸਭ, ਇਹ ਬੈਠਣ ਹਰ ਉਹ ਸੱਚੇ ਸਿੱਖ ਕੋਲੇ।
ਇੱਕ ਗੱਲ ਦੱਸੋ, ਗੁਰੂ ਕੇ ਵਜ਼ੀਰ ਦੀ ਚਾਰ ਹਜ਼ਾਰ ਤਨਖਾਹ, ਪ੍ਰਧਾਨ ਦੇ ਲਾਲ ਬੱਤੀ। ਗੁਰੂ ਕਾ ਵਜ਼ੀਰ ਦਾ ਬੱਚਾ ਪੜ੍ਹਦਾ ਗਵਰਨਮੈਂਟ ਸਕੂਲ 'ਚ ਹੈ ਤੇ ਪ੍ਰਧਾਨ ਦਾ ਬੱਚਾ ਕੌਨਵੈਂਟਾਂ ਸਕੂਲ 'ਚ। ਜੋ ਦਿਨ ਰਾਤ ਬਾਣੀ ਪੜ੍ਹਦਾ, ਸੁਣਾਉਂਦਾ, ਗਾਉਂਦਾ, ਸਿਖਾਉਂਦਾ, ਉਹ ਤਾਂ ਭੁੱਖਾ ਮਰਦਾ। ਤੇ ਜਿਹੜੇ ਗੋਲਕਾਂ ਦੇ ਰਾਖੇ ਨੇ ਚੋਰ, ਰੱਜ ਕੇ ਪਾਲੇ ਘਰ, ਉਹਨਾਂ ਦੇ ਕੈਂਸਰ ਹੋਣਗੇ ਕੱਲੇ ਕੱਲੇ ਦੇ, ਚਾਹੇ ਕੋਈ ਮਰਜ਼ੀ ਹੈ। ਸਾਡਾ ਜਥੇਦਾਰ ਸਰਬੱਤ ਖਾਲਸਾ ਨੇ ਦੋ ਹਜ਼ਾਰ ਪੰਦਰਾਂ ਚ ਸਰਦਾਰ ਜਗਤਾਰ ਸਿੰਘ ਹਵਾਰਾ ਜੀ ਥਾਪਿਆ ਸੀ। ਇੱਕ ਨਾਰਾ ਜਗਤਾਰ ਸਿੰਘ ਹਵਾਰਾ ਦੇ ਨਾਂ ਤੇ। ਮੈਂ ਥੋੜਾ ਜਿਹਾ ਭਾਵੁਕ ਹਾਂ ਤੇ ਸੱਚ ਵੀ ਬੋਲ ਦਿੰਦਾ, ਪਰ ਮੈਂ ਕੋਈ ਮੂਰਖ ਨਗੁਣਾ ਨਹੀਂ, ਨਾ ਮੇਰਾ ਝੋਟਾ ਜ਼ਰੂਰ ਹੈ, ਇਹ ਕੋਈ ਤਾਕਤ ਵਕਤ ਦਾ ਪ੍ਰਤੀਕ ਹੈ। ਪੜ੍ਹਿਆ ਲਿਖਿਆ ਬਥੇਰਾ, ਬਾਰੀ ਬਾਰੀ ਆਪ ਦੀ ਮੂਰਖ ਸਿਫਤ ਆਪ ਦੀ ਨਹੀਂ ਕਰਨੀ ਚਾਹੀਦੀ। ਚਲੋ ਆਪਾਂ ਡੰਗਰ ਸਹੀ। ਕੱਲ ਦੇ ਚੱਲੇ ਆ, ਸਾਨੂੰ ਨਹੀਂ ਪੁਲਿਸ ਨੇ ਭਾਈ ਰੋਕਿਆ, ਪਤਾ ਨਹੀਂ ਭਾਈ ਕਰਦੇ ਆ ਬਾਬਾ ਦੋ ਮਿੰਟ ਦੇ ਦੇ, ਕੁਝ ਨਹੀਂ ਹੁੰਦਾ, ਸਾਰਿਆਂ ਨੂੰ ਦੇ, ਅੱਜ ਅੱਠ ਰਾਤ ਤੱਕ ਚਲਾਉਣਾ ਇਹ ਕੰਮ, ਆਪਣਾ ਕੰਮ ਹੈ। ਹੁਣ ਨਿਕਲਦੇ ਬਲਬਲਾ, ਹੋਰਾਂ ਦਾ ਵੀ ਕੱਢਾਂਗੇ। ਦੋ ਚਾਰ ਗੱਲਾਂ ਨੇ ਜਿਹੜੀਆਂ ਜ਼ਰੂਰੀ ਕਰਨੀਆਂ। ਇੱਕ ਤਾਂ ਪਰਿਵਾਰ ਬਿਨਾਂ ਜੋ ਵੀ ਬੰਦਾ ਪੈਸਾ ਫੜਦਾ ਬਾਹਰੋਂ ਜਾਂ ਅੰਦਰੋਂ, ਉਹ ਦੋਖੀ ਹੈ, ਤੇ ਮੈਨੂੰ ਪਤਾ ਹੈ ਸਭ ਦਾ। ਇਹ ਤੀਹ ਅੱਖਾਂ ਨੇ, ਤੀਹ ਕੈਮਰੇ ਲਾਏ ਹੋਏ ਨੇ। ਤੇ ਇੱਕ ਉਹ ਲੰਗਰ ਚ ਨਾ ਖਾ ਕੇ ਪੀਜੇ ਡੋਮਿਨੋਜ਼ ਬਾਹਰਲੇ ਪੈਸੇ ਨਾਲ ਕਮਰਿਆਂ 'ਚ ਬਹਿ ਕੇ ਖਾਣਾ। ਮਾਤਾ ਜੀ ਤਾਂ ਉਰੇ ਬੈਠੇ ਐ, ਇਹ ਵੀ ਮਾੜੀ ਗੱਲ। ਆਪਾਂ ਉਹ ਨਹੀਂ ਕਰਨਾ, ਬੁਰਾਈ ਨਹੀਂ ਕਰਨੀ। ਸੰਗਤ ਬਹੁਤ ਦੁਖੀ ਦੁਖਿਆਰੀ, ਇਹਨਾਂ ਦੇ ਦਿਲਾਂ 'ਚ ਦਰਦ ਹੈ, ਪਿਆਰ ਹੈ, ਸਭ ਲਈ ਪਿਆਰ ਹੈ। ਬੰਦੀ ਸਿੰਘ ਚਾਹੇ ਅੰਮ੍ਰਿਤਪਾਲ ਸਿੰਘ ਹੋਵੇ, ਚਾਹੇ ਆਪਣਾ ਪ੍ਰਧਾਨ ਮੰਤਰੀ ਬਾਜੇਕੇ ਹੋਵੇ, ਚਾਹੇ ਜਗਤਾਰ ਸਿੰਘ ਹਵਾਰਾ ਹੋਵੇ, ਚਾਹੇ ਜਿਹੜੇ ਕੱਟੇ ਨੇ ਇਹ ਹੋਣ, ਸਭ ਇੱਕ ਬਰੋਬਰ ਨੇ। ਇੱਕ ਘੜੀ ਕੱਟਣੀ ਬਹੁਤ ਔਖੀ ਹੈ ਬਈ ਅੰਦਰ, ਇੱਕ ਘੜੀ ਦੁਪਹਿਰ ਬੰਦੀ ਉਡੀਕਦੇ ਪਾਗਲ ਹੋ ਜਾਂਦੇ ਨੇ ਵੱਡੇ ਵੱਡੇ ਲੋਕ। ਤੇ ਯਾਰ ਇਹਨਾਂ ਨੂੰ ਤਾਂ ਸਾਲ, ਉਹਨਾਂ ਨੂੰ ਤੀਹ ਸਾਲ ਭੁੱਖ ਹੜਤਾਲ, ਫਿਰ ਕਹਿੰਦੇ ਜੇਲ੍ਹ 'ਚ ਭੁੱਖ। ਕੁਛ ਕੁ ਲੋਕ ਨੇ ਪੈਸੇ ਦਿੱਤੇ ਵਿਰੋਧ 'ਚ ਬੋਲਦੇ ਨੇ ਯਾਰ, ਕਾਲਜਾਂ ਖਾਜਾਂ ਕੱਢ ਕੇ ਸਾਹਮਣੇ ਜੇ ਮੇਰੇ ਹੋਣ, ਹੈ ਪਤਾ ਨਹੀਂ ਕਿੱਥੇ, ਜੇ ਮੇਰੇ ਸਾਹਮਣੇ ਹੋਣ ਨਾ, ਉਹ ਯਾਰ ਤੁਸੀਂ ਆਪਦੀ ਕਰੀ ਕਰਾਈ ਤੇ ਕਿਉਂ ਮਿੱਟੀ ਪਾਉਣੇ ਹੋ? ਆਪਦੀ ਕਰੀ ਕਰਾਈ ਤੇ ਮਿੱਟੀ ਨਾ ਪਾਓ, ਸਾਥ ਦਿਓ, ਪਰਿਵਾਰ ਦਾ ਦਿਓ, ਸਾਡੇ ਉਹ ਵੀ ਬੰਦੀ ਸਿੰਘਾਂ ਦੇ ਦਿਓ। ਇੱਕ ਝੰਡੇ ਥੱਲੇ ਇਕੱਠੇ ਹੋਣ ਦੀ ਗੱਲ ਕਰੋ, ਪੰਥਕ ਇਕੱਤਰਤਾ। ਇੱਕ ਗੱਲ ਛੋਟੀ ਜਿਹੀ ਰਹਿ ਗਈ, ਮਾਫ ਕਰਨਾ, ਬਾਬਾ ਜੀ ਕਾਹਲੀ ਕਰੀ ਜਾਂਦੇ ਆ। ਜੇ ਅੱਜ ਆਪਾਂ ਨੂੰ ਗ੍ਰੰਥ ਸਾਹਿਬ ਜੀ ਦਾ ਸਰੂਪ ਦਿੰਦੇ, ਇੱਥੋਂ ਹੁਕਮਨਾਮੇ ਲੈ ਕੇ ਬਾਣੀ ਪੜ੍ਹ ਕੇ ਸ਼ੁਰੂ ਕਰਦੇ ਆਪਾਂ ਪੰਥਕ ਇਕੱਤਰਤਾ, ਆਪਾਂ ਕਿਹਦੀ ਅਗਵਾਈ 'ਚ ਕਰ ਰਹੇ ਹਾਂ? ਗੁਰੂ ਗ੍ਰੰਥ ਸਾਹਿਬ ਹੈ ਆਪਣਾ ਗੁਰੂ, ਉਹਨਾਂ ਦੀ ਅਗਵਾਈ ਚ ਹੋਣੀ ਚਾਹੀਦੀ ਸੀ, ਹਨਾ? ਦਿੱਤੀ ਨਹੀਂ ਯਾਰ।
ਸ਼੍ਰੀ ਗੁਰੂ ਗ੍ਰੰਥ ਸਾਹਿਬ ਉਰੇ ਪ੍ਰਕਾਸ਼ਮਾਨ ਹੁੰਦਾ, ਪਾਠ ਹੁੰਦਾ, ਸਭ ਕੁਝ ਹੁੰਦਾ, ਸਾਰੀ ਸੰਗਤ ਸੁਣਦੀ, ਸਾਡੇ ਸਿੰਘਾਂ ਨੂੰ ਜਾ ਕੇ ਲੱਗਦਾ, ਕਿਉਂਕਿ ਬਾਣੀ ਗੁਰੂ ਦੀ ਬਾਂਹ ਹੈ। ਬੰਦੀ ਛੋੜ, ਬੰਦੀ ਛੋੜ ਅੱਜ ਵੀ ਹੈਗਾ, ਬੰਦੀ ਛੋੜ ਅੱਜ ਕੀ ਖਤਮ ਹੋ ਗਿਆ? ਆਪਾਂ ਬੰਦੀ ਛੋੜ ਨੂੰ ਮੰਨਦੇ ਨਹੀਂ। ਬੰਦੀ ਛੋੜ ਤਾਂ ਦਿਲ 'ਚ ਵੱਸਦਾ, ਬੰਦੀ ਛੋੜ ਅੱਜ ਵੀ ਹੈ, ਅੱਜ ਵੀ ਉਹ ਬੰਦੀ ਛੋੜੂਗਾ, ਉਹਨੂੰ ਧਾਰਨ ਕਰੋ। ਸੋ ਭਾਈ ਆਪਣੇ ਸਿੰਘਾਂ ਲਈ ਵੱਧ ਤੋਂ ਵੱਧ ਇਕੱਠ ਕਰੋ, ਆਪਦੇ ਪਿੰਡਾਂ 'ਚ ਪ੍ਰਚਾਰ ਸ਼ੁਰੂ ਕਰਨਾ ਕਰੋ। ਤੁਹਾਡੇ ਕਿੰਨੇ ਬੱਚਿਆਂ ਨੂੰ ਮੋੜਾ ਪਵਾ ਕੇ ਅੰਮ੍ਰਿਤ ਛਕਾਇਆ ਸੀ ਸਿੰਘ ਸਾਹਿਬ ਨੇ। ਦੇਖੋ, ਜੋ ਨਸ਼ਾ ਘਰ ਘਰ ਪ੍ਰਫੁੱਲਤ ਹੋ ਗਿਆ, ਵੱਧ ਗਿਆ, ਉਹ ਖਤਮ ਹੋ ਜਾਣਾ ਸੀ, ਸਾਨੂੰ ਲੋੜ ਹੀ ਨਹੀਂ ਪੈਣੀ ਸੀ। ਚਾਰੇ ਪਾਸੇ ਗੋਲ ਦਮਾਲੇ ਸਿੱਖੀ ਹੋ ਗਈ ਸੀ। ਸੋ ਵੀਰੋ, ਜਿਨ੍ਹਾਂ ਨੇ ਅੰਮ੍ਰਿਤ ਛਕਿਆ, ਜੇ ਉਹ ਨਹੀਂ ਆਉਂਦੇ, ਮਾਂ ਪਿਓ ਆਓ, ਵੱਧ ਤੋਂ ਵੱਧ ਆਓ, ਹਾਜ਼ਰੀ ਭਰੋ, ਕੋਈ ਕਿਸੇ ਨੂੰ ਮਿਹਣਾ ਨਾ ਦਿਓ। ਪੰਥ ਕਦੇ ਕਿਸੇ ਨੂੰ ਮਿਹਣਾ ਨਹੀਂ ਦਿੰਦਾ ਹੁੰਦਾ। ਇੱਕ ਮਿਹਣੇ ਵਾਲਾ ਕੰਮ ਨਾ ਚਲਾਓ। ਬੇਨਤੀਆਂ ਹੱਥ ਬੰਨ੍ਹ ਕੇ ਵੀ ਬਾਈ ਆਓ ਆਓ, ਆਪੇ ਆਉਣਗੇ। ਅੱਜ ਆਇਓ, ਕੱਲ ਨੂੰ ਐਡੂ ਵੀ ਵੱਡੀ ਸੰਗਤ ਆਊਗੀ, ਪਰਸੋਂ ਨੂੰ ਹੋਰ ਆਊਗੀ, ਹਨਾ। ਪਰ ਕੋਈ ਕਿਸੇ ਦਾ ਦਿਲ ਨਹੀਂ ਦੁਖਾਉਣਾ, ਕਿਸੇ ਨੂੰ ਮਾੜਾ ਨਹੀਂ ਬੋਲਣਾ। ਤੇ ਆਪ ਨੂੰ ਵੱਡਾ ਹੋਣ ਲਈ, ਜਿਵੇਂ ਮੈਂ ਹੋਵਾਂ, ਮੈਂ ਵੱਡਾ ਹੋਣਾ ਚਾਹਣਾ ਹੋਵਾਂ, ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ ਆਪਾਂ ਜੀ, ਆਪਾਂ ਕਿਸੇ ਨੂੰ ਨੀਵਾਂ ਨਹੀਂ ਦਿਖਾਉਣਾ। ਹਾਲਾਂਕਿ ਆਪਾਂ ਨੂੰ ਆਪਣੇ ਔਗਣ ਦਾ ਪਤਾ ਵੀ ਆਪਾਂ ਕਿੰਨੇ ਔਗਣਾਂ ਨਾਲ ਭਰਪੂਰ ਹੈ। ਆਪਾਂ ਇਸੇ ਧਰਤੀ ਤੇ ਵੱਸਦੇ ਹਾਂ, ਆਪਣੇ ਪਿੰਡ ਵੀ ਨੇ, ਆਪਣੇ ਸ਼ਹਿਰ ਵੀ ਨੇ। ਆਪਾਂ ਨੂੰ ਸਾਹ ਆਪਣੇ ਬਾਰੇ ਲੋਕ ਦੱਸ ਦਿੰਦੇ ਨੇ ਸਾਰਾ ਕੁਝ। ਸੋ ਭਾਈ ਬਾਣੀ ਪੜੋ, ਵੱਧ ਤੋਂ ਵੱਧ ਬਾਣੀ ਵੱਲੀ ਆਓ, ਪੰਜੇ ਬਾਣੀਆਂ ਪੜੋ, ਬ੍ਰਹਮ ਕਵਚ ਵੀ ਪੜੋ, ਦਸਮ ਗ੍ਰੰਥ। ਹੁਣ ਆਪਣੇ ਇਤਿਹਾਸਕਾਰ ਨੇ, ਮੈਂ ਇਹਨਾਂ ਤੋਂ ਜਾਣਕਾਰੀ ਲਊਂਗਾ, ਥੋੜੀ ਜਾਣਕਾਰੀ ਲੈਣੀ ਹੈ, ਕਿਉਂਕਿ ਇਹ ਪੜ੍ਹੇ ਲਿਖੇ ਨੇ, ਬੁੱਧੀਜੀਵੀ ਨੇ, ਇਹਨਾਂ ਬਿਨਾਂ ਵੀ ਨਹੀਂ ਕੁਛ ਗੱਲ ਬਣਦੀ। ਤੇ ਬਾਈ ਬਾਕੀ ਤਿਆਰ ਰਹੋ, ਟਾਈਮ ਹੁਣ ਆਈ ਪਿਆ, ਪਿੰਡਾਂ 'ਚ ਪ੍ਰਚਾਰ ਕਰੋ ਸਿੱਖੀ ਦਾ। ਜਿਹੜੇ ਆ ਸਿਰ ਜੇ ਘੁਮਾਉਣ ਵਾਲੇ ਹੁੰਦੇ ਨੇ, ਐ ਪੁੱਛਾਂ ਦੇਣੇ ਜੇ, ਇਹਨਾਂ ਤੋਂ ਵੀ ਬਚੋ। ਆਪਣੇ ਸਿੱਖ ਕਨਵਰਟ ਹੋ ਰਹੇ ਨੇ, ਕਿਹਦੀ ਗਲਤੀ ਹੈ ਖੁਦ ਸੋਚੋ। ਆਪਣੇ ਸਿੱਖ ਕਿਉਂ ਕਨਵਰਟ ਹੋ ਰਹੇ ਨੇ, ਇਹ ਸੋਚੋ ਕਿਹਦੀ ਗਲਤੀ ਹੈ। ਜਾਂ ਆਪਣੇ ਮੈਡੀਕਲ ਕਾਲਜ ਫ੍ਰੀ, ਆਪਾਂ ਇੰਨਾ ਇੰਨੀ ਚੜ੍ਹਦੀ ਕਲੇ ਵਾਲੀ ਕੌਮ, ਇੰਨੀ ਆਪਣੀ ਮਹਾਨ ਇਤਿਹਾਸ, ਤਾਂ ਆਪਣੇ ਹੀ ਸਿੰਘ ਕਿਉਂ ਕਨਵਰਟ ਹੋ ਰਹੇ ਨੇ, ਇਹ ਥੋੜੀ ਸੋਚਣ ਦੀ ਲੋੜ ਹੈ। ਹਰੇਕ ਸਿੱਖ ਦੇ ਅੰਦਰ ਬੇਅਦਬੀਆਂ ਦਾ ਦੁੱਖ ਭਰਿਆ ਹੋਇਆ। ਮੈਂ ਕਹਿਣਾ ਜਿੰਨੇ ਬੰਦੇ ਬੈਠਣ, ਜਿੰਨੇ ਹਰੇਕ ਦਾ ਹਿਰਦਾ ਵਲੂੰਧਰਿਆ ਗਿਆ ਉਹ ਕੁਛ ਕੁ ਲੋਕਾਂ ਦੇ ਬਣਾ।
ਤੇ ਆਓ ਮਿਲ ਕੇ ਪਿਓ ਦਾਦੇ ਵਾਲੀ ਰਾਜਨੀਤੀ ਨੂੰ ਖਤਮ ਕਰਕੇ ਨਵੇਂ ਨੌਜਵਾਨ, ਜੋ ਨਵੇਂ ਨੌਜਵਾਨ ਨੇ, ਪੜ੍ਹੇ ਲਿਖੇ ਨੇ, ਇਹਨਾਂ ਨੂੰ ਕਿਉਂ ਨਾ ਚੁਣੀਏ, ਜਿਹਦਾ ਨਾ ਕੋਈ ਪਿਓ, ਨਾ ਕੋਈ ਚਾਚਾ, ਨਾ ਕੋਈ ਦਾਦਾ, ਇਤਿਹਾਸ ਕੀ ਉਹ ਹੀ ਨਹੀਂ ਹੈਗਾ। ਇੱਥੇ ਉਹੀ ਮੁੜ ਕੇ ਪੋਤਾ, ਦਾਦਾ, ਪੜੋਤਾ ਖੜਾ ਕਰ ਦਿੰਦੇ ਨੇ, ਲੁੱਟਣ ਆ ਜਾਂਦੇ ਨੇ। ਸਾਫ਼ ਜੀ ਗੱਲ ਆ ਮੇਰੀ, ਕਿਸੇ ਦੇ ਗੋਡੇ ਲੱਗੇ ਚਾਹੇ ਗਿੱਟੇ ਲੱਗੇ, ਹਰੇਕ ਉਮੀਦਵਾਰ ਉਹ ਹੋਣਾ ਚਾਹੀਦਾ ਜਿਹਦਾ ਕੋਈ ਪਿੰਡ 'ਚ ਸਰਪੰਚ ਵੀ ਨਾ ਹੋਵੇ, ਪੈਂਤੀ ਸਾਲ ਤੋਂ ਪੰਤਾਲੀ ਸਾਲ ਤੱਕ ਪੜ੍ਹਿਆ ਲਿਖਿਆ ਹੋਣਾ ਚਾਹੀਦਾ, ਉਹਦਾ ਬੈਕਗ੍ਰਾਉਂਡ ਨਾ ਹੋਵੇ, ਆਮ ਨੌਜਵਾਨ ਹੋਵੇ, ਫੇਰ ਹੀ ਕੰਮ ਕਰੂਗਾ। ਨਸ਼ਾ ਸਾਡਾ ਮੇਰਾ ਟਾ ਕੰਮ ਨਸ਼ਾ, ਮੈਨੂੰ ਨਸ਼ੇ ਕਰਕੇ ਲੋਕ ਜਾਣਨ ਲੱਗੇ ਨੇ, ਹੋਰ ਕੋਈ ਮੈਂ ਇੰਨਾ ਪਾਗਲ ਹੀ ਹੈ, ਡੰਗਰਾਂ ਵਾਲਾ ਨਾ ਹੈ, ਡੰਗਰ ਹੀ ਹੈ, ਮਾਫ ਕਰਿਓ। ਗੱਲ ਕਰ ਸੋਡੀ ਹਰੇਕ ਸੋਡੀ ਪਿੱਠ ਨਹੀਂ ਲੱਗਣ ਦਿੰਦਾ, ਸੋਡੀ ਕੱਲੀ ਕੱਲੀ ਮਾਂ, ਮੇਰਾ ਜੀ ਕਰਦਾ ਵੀ ਹਰੇਕ ਮਾਂ ਦਾ ਪੁੱਤ ਨਸ਼ਾ ਛੱਡ ਜੇ, ਕਿਸੇ ਮਾਂ ਦਾ ਪੁੱਤ ਨਸ਼ਾ ਹੀ ਨਾ ਕਰੇ, ਨਸ਼ਾ ਖਤਮ ਹੋ ਜਾਏ। ਪਰ ਜਿੰਨਾ ਚਿਰ ਇਹ ਪੁਰਾਣੇ ਰਾਜਕਰਤਾ ਨੇ ਨਾ, ਆਪਾਂ ਇਹਨਾਂ ਨੂੰ ਨਹੀਂ ਕੁੱਟ ਕੇ ਕੱਢਦੇ, ਉਹਨਾਂ ਚਿਰ ਖਤਮ ਨਹੀਂ ਹੋਣਾ। ਨਵੇਂ ਵੀ ਆ, ਹੁਣ ਵਾਲੇ ਵੀ ਕੰਜਰ ਇੱਥੇ ਬੈਠੋ, ਗਲਤ ਬੋਲਿਆ ਗਿਆ ਫਿਰ ਕਹਿ ਦਿੰਦੇ ਝੋਟੇ ਖਿਲਾਫ ਪ੍ਰੂਫ ਹੈ, ਝੋਟਾ ਗਾਲਾਂ ਕੱਢਦਾ। ਇਹ ਪ੍ਰੂਫ ਹੈ? ਪ੍ਰੂਫ ਤਾਂ ਮੇਰੇ ਕੋਲੇ ਨੇ, ਮੋਟਰਾਂ ਦੇ, ਵੱਡੇ ਵੱਡੇ ਕੰਮਾਂ ਦੇ ਵੀ ਫੋਨਾਂ 'ਚ ਨੇ, ਉਹ ਹੁੰਦੇ ਨੇ ਪ੍ਰੂਫ। ਨਾ ਕਿ ਸੱਚ ਬੋਲਣਾ ਜਾਂ ਸੱਚ ਬੋਲਣਾ ਗਲਤ ਗੱਲ ਆ। ਬਾਈ ਕੱਲਾ ਕੱਲਾ ਸਿੰਘ ਜਕਾਰੇ ਲਾ ਦਿਓ, ਗੱਡ ਵੱਜ ਕੇ ਲਾਵਾਂਗੇ, ਕੋਈ ਮੁੱਖ ਨਾ ਰਿਓ ਵਾਂਝਾ। ਤੁਸੀਂ ਉਰੇ ਆਏ ਹੋ, ਤੁਹਾਡੀ ਹਾਜ਼ਰੀ ਸੱਤ ਪੁਸ਼ਤਾਂ ਦੀ ਹਾਜ਼ਰੀ ਪ੍ਰਵਾਨ ਹੈ। ਕਿਹੜੀ ਬਾਬਾ ਜੀ? ਪੰਥਕ ਇਕੱਤਰ ਕਰ ਅਸੀਂ ਧੰਨ ਭਾਗ ਆ, ਧੰਨ ਉਹ ਮਾਂ ਹੈ ਜਿਹਨੇ ਪੁੱਤ ਜਣਿਆ, ਜਾਂ ਧੰਨ ਸਾਡੇ ਭਾਈ ਹਵਾਰੇ ਵਰਗੇ ਜਿਨ੍ਹਾਂ ਕਰਕੇ ਪੰਥ ਨੂੰ ਇਕੱਠੇ ਹੋਣ ਦਾ ਮੌਕਾ ਮਿਲਿਆ। ਇੱਕ ਝੰਡਾ ਥੱਲੇ ਹਾਲਾਂ ਕੀ ਆਪਣਾ ਰੰਗ ਲੀਲਾ ਉਹ ਲਾਓ ਹਨਾ, ਤਾਂ ਮੱਥਾ ਟੇਕੋ, ਇਹੀ ਮਾਤਾ ਨੂੰ ਸੇਵਾ ਕਰਦੇ ਆ, ਇਹ ਪੁੱਤ ਘਰ ਘਰ ਜੰਮਣ, ਪੰਥ ਦਾ ਲੈਣਾ ਦਾ ਇੱਧਰ ਦੇਖੋ ਹੋਏ ਲੈ ਹੁਣ ਜਕਾਰੇ ਲਾਓ ਦੋ ਸੌ ਨਿਹਾਲ ਦੇਖਤੇ ਪੰਥ ਕੀ ਰਾਜ ਕਰੇਗਾ, ਰਾਜ ਕਰੇਗਾ
ਖਾਲਸਾ, ਖਾਲਸਾ।
ਅਕਾਲ ਤਖਤ ਸਾਹਿਬ ਮਹਾਨ ਹੈ, ਸਿੱਖ ਪੰਥ ਦੀ ਸ਼ਾਨ ਅਕਾਲ ਤਖਤ ਸਾਹਿਬ ਮਹਾਨ ਹੈ,
ਸਿੱਖ ਪੰਥ ਦੀ ਸ਼ਾਨ ਹੈ। ਸਿੱਖ ਪੰਥ ਦੀ ਸ਼ਾਨ ਹੈ।
ਆਓ ਇੱਥੇ ਮਹਾਨ ਬੰਦਿਆਂ ਨੂੰ ਹੀ ਬਿਠਾਈਏ, ਮਹਾਨ ਥਾਂ ਤੇ ਮਹਾਨ ਬੰਦੇ ਹੋਣ, ਸਾਡੇ ਜਥੇਦਾਰਾਂ ਦੇ ਹੁਕਮ ਚੱਲਣ। ਚਲੋ ਗਲਤੀ ਮਲਤੀ ਲਈ ਮਾਫੀ, ਪਹਿਲਾਂ ਵੀ ਮਾਫੀ ਆਪਾਂ ਕੋਈ ਕਿਸੇ ਵਿਅਕਤੀ ਵਿਸ਼ੇਸ਼ ਤੋਂ ਨਹੀਂ ਮੰਗੀ ਸੀ, ਲੋਕ ਮੈਨੂੰ ਸਵਾਲ ਕਰਦੇ ਨੇ, ਬਾਬਾ ਜੀ ਬੈਠੇ ਦੱਸ ਦੇਣਗੇ। ਆਪਾਂ ਮਾਫੀ ਪੰਥ ਤੋਂ ਮੰਗੀ ਸੀ, ਹਾਂ ਪੂਰੇ ਪੰਥ ਤੋਂ ਮੰਗੀ ਸੀ ਵੀ
ਸਤਿ ਸ੍ਰੀ ਅਕਾਲ।
ਮੇਰੇ ਸਵਾਲ ਜਿਉਂ ਦੇ ਤਿਉਂ ਨੇ। ਤਿੰਨ ਸੌ ਅਠਾਈ ਸਰੂਪ ਕਿੱਧਰ ਗਏ? ਉੱਥੇ ਹੀ ਨੇ ਸਾਡੇ।